ਲੱਗਦੀਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਆ ਕੇ ਆਪਾਂ ਲਾਈ ਹੋਈ ਹੈ ਜੀ। ਡਰਾਈਵਰ ਥੋੜੇ ਗਾਣੇ ਲਾ ਰਿਹਾ ਉੱਚੀ ਆਵਾਜ਼ ਕਰਕੇ, ਕਿਉਂਕਿ ਆਪਾਂ YouTube ਵਾਲਿਆਂ ਨੇ ਫੜ ਲੈਣਾ ਜੇਕਰ ਵਿੱਚ ਗਾਣਾ ਆ ਗਿਆ ਤੇ ਉਹਨੂੰ ਕਹਿਣਾ ਆਪਣੀ ਆਵਾਜ਼ ਥੋੜੀ ਘੱਟ ਕਰ। ਅੱਜ ਸੋਨੀ ਦਾ ਕੋਈ ਸਾਹਮਣੇ ਲਾਈ ਆਪਾਂ ਮਸ਼ੀਨ, ਉਹ ਇੱਥੋਂ ਤਕਰੀਬਨ ਜਾਂਦਾ, ਤਕਰੀਬਨ ਹੈਗਾ ਜੀ ਇਹ ਪੱਚੀ ਤੀਹ ਵਿਗੇ ਹੈਗੇ ਆ ਜੀ। ਤੇ ਮਸ਼ੀਨ ਚੱਲ ਰਹੀ ਆਪਣੀ ਮਥਾੜੂ ਦਸ਼ਮੇਸ਼ ਉਸ ਸਾਈਡ ਚੱਲ ਰਹੀ ਹੈ ਜੀ। ਤੇ ਲੱਗਦਾ ਖੇਤ ਵਿੱਚ ਥੋੜਾ ਘਣਾ ਪਲਾਉ ਵੀ ਲੱਗਾ, ਤਿੰਨ ਕਿੱਲੇ ਦਾ ਪਲਾਉ ਲੱਗਿਆ ਹੋਊਗਾ।
ਨਹੀਂ ਲੱਗਿਆ, ਨਹੀਂ ਲੱਗਿਆ,
ਹੈਂ, ਬਿਲਕੁਲ ਕਿ ਮਾੜਾ ਮੋਟਾ ਲੱਗਾ ਹੋਣਾ।
ਨਹੀਂ ਲੱਗਿਆ।
ਤੇ ਇਧਰ ਨੂੰ ਮਾੜੀ ਕਲੈਰਿਟੀ ਨਹੀਂ ਆਉਂਦੀ। ਹੂੰ ਤੇ ਇੱਕ ਮਿੰਟ, ਮੈਂ ਤਾਂ ਉਹਨੂੰ ਆਵਾਜ਼ ਘੱਟ ਕਰਾਈ, ਪਹਿਲਾਂ ਆਵਾਜ਼ ਬਹੁਤ ਕਰਦਾ ਡੈਕ ਦੀ।
ਸਹੀ ਹੈ, ਬਹੁਤ ਵਧੀਆ ਕਟਾਈ ਤਾਂ ਬਹੁਤ ਵਧੀਆ ਸੋਹਣੀ ਹੋ ਜਾਂਦੀ ਆ।
ਇਹਦਾ ਬੈਲਟ ਜੀ ਲੱਗੇ ਰਹਿਣਾ ਨਾ, ਤੇ ਵੇਲਾ ਬੈਲਟ ਬਦਲੀ ਹੈਗਾ ਨਹੀਂ ਸਹੀ।
ਹਾਂ ਹਾਂ, ਸੱਚ ਹੈ। ਇਹ ਤਾਂ ਭੈਣ ਦਿਮਾਗ ਹਾਂ
ਦਿਮਾਗ ਮੰਨਦਾ, ਦਿਮਾਗ ਆਪਣਾ ਹੈਂ ਮੰਨਦਾ।
ਗਾਣੇ ਆਵਾਜ਼ ਕੱਢ
ਬਾਕੀ ਤੁਹਾਨੂੰ ਆਪਾਂ ਮਾਵਾਂ ਦੀ ਦਿਖਾਉਣੇ ਆ, ਬਾਕੀ ਮਾਂ ਦਿਖਾਉਣੇ ਆ ਕਿੱਦਾਂ ਦੀ ਗੱਡੀ ਕੱਢ ਰਹੀ ਆ।
ਪੂਰੀ ਆ ਸੀ।
ਅੱਜ ਹੀ ਮਾਵਾਂ ਦੀ ਵਢਾਈ ਹੋ ਰਹੀ ਆਪਣੀ। ਚੱਲ ਚੱਲ ਚੱਲ, ਉਹ ਕਰ ਲੈ ਨੇੜੇ। ਇਹਨਾਂ ਨੂੰ ਟਰਾਲੀ ਲਾਉਣੀ ਵੀ ਨਹੀਂ ਆਉਂਦੀ, ਟਰਾਲੀ ਲਾਉਣੀ ਕਿੱਥੇ ਹੁੰਦੀ ਆ, ਖੱਜਲ ਖੁਆਰ ਕਰੀ ਫਿਰਦੇ ਆ।
ਟਾਈਮ ਡੈਨ ਕੜਾ ਰਹੇ ਇਹ ਟਰੈਕਟਰ ਨੂੰ ਹੀ ਕਰਾ।
ਉਹ ਤੂੰ ਥੱਲੇ ਆ ਜਾ, ਉੱਤੇ ਝੂਟੇ ਲੈਣ ਲੱਗ ਪਿਆ, ਥੱਲੇ ਆਇਆ। ਕੱਲ ਜੀ ਆਪਣਾ ਇੱਕ ਨੁਕਸਾਨ ਹੋਇਆ ਜੀ ਥੋੜਾ ਜਿਹਾ, ਯਾਨੀ ਕਿ ਟਰੈਕਟਰ ਦੇ ਪਿੱਛੇ ਕੰਬਾਈਨ ਲੱਗ ਗਈ ਹੈ ਤੇ ਉਹਦਾ ਮਗਰਾੜ ਥੋੜਾ ਜਿਹਾ ਵਿੰਗਾ ਹੋ ਗਿਆ। ਤੇ ਉਹ ਉਹਦਾ ਉਹਦਾ ਕਾਰਨ ਕੀ ਸੀ, ਉਹਦੀ ਗਲਤੀ ਸੀ ਟਰੈਕਟਰ ਵਾਲੇ ਦੀ, ਕਿਉਂਕਿ ਟਰੈਕਟਰ ਵਾਲਾ ਦੂਸਰੇ ਖੇਤ 'ਚ ਹੋਰ ਸੀ, ਪਿੱਛੇ ਕੋਈ ਲੈ ਕੇ ਆ ਰਿਹਾ ਸੀ ਟਰੈਕਟਰ, ਯਾਨੀ ਕਿ ਮਸ਼ੀਨ ਦੇ ਪਿੱਛੇ ਨਹੀਂ ਲੈ ਕੇ ਆ ਰਿਹਾ ਸੀ, ਸਾਈਡ ਤੇ ਆ ਰਿਹਾ ਸੀ। ਤੇ ਇਹ ਵਢਾਈ ਕਰ ਰਹੀ ਸੀ ਤੇ ਉਹ ਬੰਦੇ ਨੂੰ ਪਤਾ ਮਸ਼ੀਨ ਚੱਲਦੀ ਹੈ, ਇਹਨੇ ਮਸ਼ੀਨ ਕੀਤੀ ਬੈਕ ਪਿੱਛੇ ਮੋੜ ਤੋਂ, ਤੇ ਉਹ ਕੰਜਰ ਉਹਨੇ ਉਹਨੂੰ ਟਰੈਕਟਰ ਰੋਕਿਆ ਹੀ ਨਹੀਂ, ਰੋਕਿਆ ਨਹੀਂ ਤੇ ਉਹ ਪਿੱਛੋਂ ਆ ਕੇ ਮਸ਼ੀਨ ਲੱਗ ਗਈ ਕੱਟ ਮਗਰਾਟ ਨਾਲ, ਤੇ ਉਹਦਾ ਨੁਕਸਾਨ ਹੋ ਗਿਆ ਥੋੜਾ। ਹੋਇਆ ਤਾਂ ਆਪਣਾ ਵੀ ਨੁਕਸਾਨ ਥੋੜਾ ਜਿਹਾ ਤੇ ਉਹਦਾ ਵੀ ਹੋ ਗਿਆ। ਬਾਕੀ ਉਹ ਬੰਦਾ ਆਂਹਦਾ ਮੈਂ ਚਾਰ ਹਜ਼ਾਰ ਰੁਪਈਆ ਲਊਂਗਾ, ਤੇ ਉਹ ਆਪ ਤਾਂ ਨਹੀਂ, ਉਹ ਗੱਲ ਜਨਾਨੀ ਜ਼ਿਆਦਾ ਬੋਲਦੀਆਂ ਸੀ ਤੇ ਗਲਤੀ ਹੈ ਵੈਸੇ ਉਹਦੀ ਆ। ਤੇ ਚਾਰ ਹਜ਼ਾਰ ਕੱਲ ਆਪਾਂ ਨੂੰ ਨਜਾਇਜ਼ ਠੁੱਕਿਆ ਉਹਨਾਂ ਦਾ, ਤੇ ਵੈਸੇ ਆਪਾਂ ਪੈਂਤੀ ਸੌ ਰੁਪਈਆ ਦਿੱਤਾ ਉਹਨਾਂ ਤੇ ਪੈਂਤੀ ਸੌ 'ਚ ਫੈਸਲਾ ਹੋ ਗਿਆ ਆਪਣਾ। ਤੇ ਤੇ ਹਜ਼ਾਰ ਦਾ ਡੀਜ਼ਲ ਬਚ ਜਾਣੀ ਕਿ ਚਾਰ ਹਜ਼ਾਰ ਪੰਤਾਲੀ ਸੌ ਦਾ ਆਪਣਾ ਨੁਕਸਾਨ ਹੋ ਗਿਆ ਕੱਲ੍ਹ। ਚਲੋ ਕੋਈ ਨਹੀਂ, ਇੰਨਾ ਵਾਧਾ ਅਗਲਾ ਹੁੰਦਾ। ਗਲਤੀ ਟਰੈਕਟਰ ਵਾਲੇ ਦੀ, ਮੈਂ ਚਲੋ ਦੇਣੇ ਪੈਣਾ, ਹੁਣ ਇਹਨਾਂ ਨੇ ਕਹਿਤਾ ਤੇ ਦੇਣੇ ਪੈਣਗੇ। ਓਏ ਬਸ ਗੱਲ ਸੱਚ ਸੱਚ ਦੱਸਣੀ, ਕਿਹੜੀ ਗੱਲ ਗੱਲ ਹੋਈ ਆ? ਜਿਹੜਾ ਟਰੈਕਟਰ ਵੱਜਿਆ ਪਿੱਛੇ ਕੰਬਾਈਨ ਦੇ, ਉਹਦੇ ਗਲਤੀ ਕਿਹਦੀ?
ਹਾਂ, ਟਰੈਕਟਰ ਵਾਲਾ ਸੀਗਾ, ਟਰੈਕਟਰ ਪਿੱਛੇ ਆਈ ਜਾਂਦਾ ਸੀਗਾ ਤੇ ਉਹਨੂੰ ਪਤਾ ਨਹੀਂ ਸੀ ਕਿ ਟਰੈਕਟਰ ਪਿੱਛੇ ਮੋੜਨਾ ਨਹੀਂ ਹੋਣਾ, ਠੀਕ ਹੈ।
ਕਿਵੇਂ ਟਰੈਕਟਰ ਦੀ ਕਿਵੇਂ ਗਲਤੀ ਆ? ਅੱਛਾ ਅੱਛਾ, ਮਾੜਾ ਉੱਚੀ ਬੋਲ।
ਇਹਦੇ ਇਹਨੇ ਇਹਨੇ ਦਾ ਆਪਨੇ ਦੱਸਣਾ ਸੀ ਕਿ ਕੰਬਾਈਨ ਤੋਂ ਪਿੱਛੇ ਹੀ ਆਣਾ, ਪਿੱਛੇ ਹੀ। ਤੇ ਟਰੈਕਟਰ ਨੂੰ ਇਹ ਨਹੀਂ ਪਤਾ ਹੋਣਾ ਸੀ ਪਿੱਛੇ ਮੈਂ ਟਰੈਕਟਰ ਕਰ ਲਾਂ।
ਅੱਛਾ,
ਕਿਉਂ ਗਲਤੀ ਬੁੜੀਆਂ ਦੀ, ਸਾਰਿਆਂ ਦੀ ਗਲਤੀ ਡਰਾਈਵਰ ਦੀ ਸੀਗੀ।
ਕਿਹੜੇ ਆਪਣੇ ਦੀ ਟਰੈਕਟਰ ਵਾਲੇ ਦੀ?
ਨਹੀਂ, ਡਰਾਈਵਰ ਦੀ, ਟਰੈਕਟਰ ਵਾਲੇ ਦੀ, ਟਰੈਕਟਰ ਵਾਲੇ ਦੀ।
ਉਹਦੀ ਗਲਤੀ ਕਿਵੇਂ ਸੀ?
ਉਹਦੀ ਟਰੈ- ਗਲਤੀ ਇਹ ਸੀਗੀ ਨਾ, ਜਦੋਂ ਮਸ਼ੀਨ ਮੈਕ ਮੋੜਨਾ ਤਾਂ ਟਰੈਕਟਰ ਪਿੱਛੇ ਕਰਨਾ ਚਾਹੀਦਾ ਸੀਗਾ, ਉਹਨੇ ਅੱਗੇ ਲਿਆਂਦਾ ਸੀ ਟਰੈਕਟਰ।
ਅੱਛਾ, ਤੋ ਟਰੈਕਟਰ ਹੈ ਕਿੰਦਾ ਸੀ ਉਹ ਜਿਹਦੇ ਵੱਢਦੇ ਹੁੰਦਾ ਕਿ ਹੋਰ ਹੀ ਕੋਈ ਕਿਸੇ ਹੋਰ ਦਾ?
ਟਰੈਕਟਰ ਕਿਸੇ ਹੋਰ ਦਾ ਸੀਗਾ। ਹੂੰ।
ਤੇ ਫਿਰ ਕੀ ਨਿਬੜਿਆ? ਮੈਂ ਤਾਂ ਲੇਟ ਆਇਆ ਥੋੜਾ ਜਿਹਾ।
ਨਿਬੜਿਆ, ਰੁਪਈਆ ਚਾਰ ਹਜ਼ਾਰ ਮੰਗਦੇ ਸੀਗੇ।
ਤੇ ਉਹ ਤਾਂ ਲੱਗਾ, ਉਹ ਤਾਂ ਮੈਂ ਦਿੱਤਾ ਹੀ ਆ।
ਹਾਂ,
ਵੀ ਉਹ ਕੀ ਕਹਿੰਦੇ, ਗਲਤੀ ਕਿਹਦੀ ਆ?
ਗਲਤੀ ਕੰਬਾਈਨ ਨਾਲ ਬਣਾਉਂਦੇ ਸੀਗੇ, ਆਪਣੀ ਬਣਾਉਂਦੇ ਸੀਗੇ।
ਆਪਣੀ। ਤੇ ਉਹਨਾਂ ਜਿਹੜਾ ਸਾਡਾ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਉਹ ਆਪਣੀ ਨ- ਮੰਨੀ ਨਹੀਂ, ਉਹ ਤਾਂ ਆਪ ਦੀ ਚਲਾਉਂਦੇ ਸੀਗੇ, ਉਹ ਆਪ ਦੀ ਚਲਾਉਂਦੇ ਸੀਗੇ।
ਹਾਂ, ਵੀ ਗਲਤੀ ਤੁਹਾਡੀ ਏ, ਵੀ ਸਾਡੀ ਕਿਸੇ ਇੱਕ ਪਰਸੈਂਟ ਵੀ ਨਹੀਂ ਗਲਤੀ ਗਈ।
ਹਾਂ, ਤੁਹਾਡੀ ਹੈ ਇਹ, ਸਾਡੇ ਫਰੈਂਡ ਗਲਤੀ ਨਹੀਂ ਆ।
ਤੇ ਜੈਸ ਹੈਗਾ ਸੀ ਉੱਥੇ ਮੌਕੇ ਤੇ
ਜੈ ਸੂਰਿਆ ਮੌਕੇ ਤੇ ਨਹੀਂ ਸੀਗਾ, ਬਾ ਮੈਂ ਮੌਕੇ ਤੇ ਸੀਗਾ, ਪਹਿਲਾਂ ਮੈਂ ਹੀ ਗਿਆ ਸੀਗਾ।
ਬਾਅਦ ਚ ਤੂੰ ਤੂੰ ਮੌਕੇ ਤੇ ਹੈਗਾ ਸੀ? ਹਾਂ।
ਉਹ ਤਾਂ ਭੈਣ ਦੇ ਗਲ ਪੈਣ ਤੇ ਜਾਂਦੇ ਸੀਗੇ ਮੇਰੇ ਕੋਲ, ਜਨਾਨੀਆਂ ਮੈਂ ਤੇ ਵੱਖੇ ਪੈਣ ਤੇ ਜਾਂਦੀਆਂ ਸੀਗੀਆਂ।
ਅੱਛਾ, ਜਨਾਨੀਆਂ ਕੀ ਆਂਦੀਆਂ ਸੀ? ਹੈ ਕੀ ਆਂਦੀਆਂ?
ਹੋਰ ਕਹਿੰਦੀ ਮਾਰਾ ਤਾਂ ਨੁਕਸਾਨ ਹੋ ਗਿਆ, ਪੀਸਾ ਦੇ ਕੇ ਜਾਓ ਮੰਨ ਲਾ।
ਕਿੰਨੇ ਪੈਸਿਆਂ ਦੀ ਸੀ?
ਪਹਿਲਾਂ ਤਾਂ ਮੰਗਾ ਪੰਜ ਹਜ਼ਾਰ ਰੁਪਈਆ, ਬਾਅਦ ਚ ਰੌਲਾ ਕਰਦੇ ਪੈਂਤੀ ਸੌ ਤੇ ਆ ਗਏ।
ਅੱਛਾ ਹੂੰ ਅੱਛਾ, ਤੇ ਗਲਤੀ ਉਹਨਾਂ ਦੀ, ਆਪਾਂ ਨਜਾਇਜ਼ ਪੈਸੇ ਪਾਇਆ।
ਨਜਾਇਜ਼ ਪੈਸੇ ਪੈ ਗਏ।
ਚਲੋ ਕੋਈ ਗੱਲ ਨਹੀਂ, ਆਪਣੇ ਪੈਸੇ ਨਜਾਇਜ਼ ਨੇ ਤਾਂ ਉਹਨਾਂ ਉਹਨਾਂ ਕੋਲ ਥੋੜੀ ਰਹਿ ਜਾਣੇ ਆ। ਜੇ ਨਜਾਇਜ਼ ਨੇ, ਜਿਹੜੇ ਹੱਕ ਦੇ ਨੇ ਉਹੀ ਰਹਿ ਜਾਣੇ ਆ। ਉਹ ਆਇਆ ਥੱਲੇ ਆਇਆ, ਇਧਰ ਆ।
ਹੁਣ ਸਾਨੂੰ
ਅਨੇ ਆ ਵਢਾਈ ਕਿੰਨੀ ਵਧੀਆ ਕਰ ਰਹੇ ਆਪਾਂ ਹੈਂ।
ਬਹੁਤ ਵਧੀਆ ਵਟਾਈ ਹੁੰਦੀ ਹੈ, ਮੈਂ ਨਾ ਸਿਰਾ ਲੱਗ
ਤੇ ਬੰਦਾ ਅਜੇ ਵੀ ਬੰਦੇ ਨੂੰ ਇਹ ਆਂਦਾ ਮਿੱਟੀ ਭਰ ਕੇ ਦੇਣ ਮੈਨੂੰ। ਮੈਂ ਇਹਨੂੰ ਕੀ ਆਖਿਆ, ਮੈਂ ਕੁਆਲਿਟੀ ਖਰਾਬ ਹੋਵੇਗੀ ਜੇ ਥੱਲੇ ਮਿੱਟੀ ਆਵੇ ਤਾਂ ਕੋਈ ਚੱਕਰ ਨਹੀਂ ਮਿੱਟੀ ਆਵਣ ਦੀ।
ਮੈਂ ਕਿੱਥੇ ਵੀ
ਇਹਨਾਂ ਨੇ ਨਹੀਂ ਪਤਾ ਵੀ ਸਾਡਾ ਵੀ ਨੁਕਸਾਨ ਹੋਵੇਗਾ, ਵੀ ਤੁਹਾਨੂੰ ਤਾਂ ਕੋਈ ਚੱਕਰ ਨਹੀਂ, ਗੱਲ ਨਹੀਂ, ਬਾਕੀ ਨੁਕਸਾਨ ਆਪਣਾ ਵੀ ਹੋਵੇਗਾ।
ਗਲਤੀ ਕੱਲ ਆਪਣੀ ਇਹ ਰਹਿ ਗਈ, ਕੱਲ ਵੀਡੀਓ ਬਣਾਣੀ ਸੀਗੀ।
ਹੈਂ,
ਗਲਤੀ ਤਾਂ ਇਹ ਰਹਿ ਗਈ ਵੀ ਯੂਟਿਊਬ ਵੀਡੀਓ ਬਣਾਣੀ ਸੀਗੀ ਉਹਨਾਂ ਦੀ।
ਕਾਹਦੀ ਕੱਲ੍ਹ ਵਾਲੀ ਜੇ ਕੱਲ੍ਹ ਕੰਮ ਹੋਇਆ ਆਪਾਂ ਬਣਾਣੀ, ਕੋਨੇ ਬਣਾਣੀ ਸੀ ਵੀਡੀਓ?
ਹਾਂ ਹਾਂ, ਆਪਾਂ ਬਣਾਣੀ ਸੀਗੀ।
ਅੱਛਾ, ਤੂੰ ਪੈਸਿਆਂ ਨੂੰ ਫੋਨ ਲਾਇਆ ਹੀ ਆਉਂਦਾ, ਕੀ ਆਂਦਾ?
ਫੋਨ ਆ ਲਾਇਆ ਆਂਦਾ ਹੀ ਨਾ ਆ ਗਿਆ, ਮੈਂ ਫੋਨ ਆ ਹੀ ਗਿਆ।
ਕਿੰਨੇ ਟਾਈਮ ਤੱਕ ਆ ਗਿਆ?
ਹੂੰ, ਉਹਦਾ ਹੀ ਆ।
ਉਹਦਾ ਹੀ ਉਹਨਾਂ ਆ ਜਾ ਇੱਥੇ, ਉਹਨਾਂ ਇੱਥੇ ਖੇਤ ਆ ਜਾਣਾ ਫਿਰ।
ਹੈਲੋ,
ਕੀ ਆ ਦੇਖੋ, ਆ ਦੇਖੋ ਵਢਾਈ ਕਿੰਨੀ ਵਧੀਆ ਹੋ ਰਹੀ ਆ, ਇੱਕ ਨੰਬਰ ਵਢਾਈ ਹੋ ਰਹੀ ਆ।
ਹਾਂ, ਖੇਤ ਮੇਂ ਹੂੰ।
ਦੇਖੋ ਕਿਸੇ ਤਰ੍ਹਾਂ ਦਾ ਕੋਈ ਵੀ ਕਿਤੇ ਦਾਣਾ ਨਹੀਂ।
ਨੁਕਸਾਨ ਨਹੀਂ ਹੈਗਾ।
ਤੇ ਬੰਦਾ ਆਂਦਾ ਵੀ ਅਜੇ ਵੀ ਇਸ ਤੋਂ ਵੀ ਹੋਰ ਮਿੱਟੀ ਚੱਕੋ ਇੱਥੋਂ। ਹੁਣ ਦੱਸੋ ਅਸੀਂ ਮਿੱਟੀ ਕਿਹੜੀ ਚੱਕੀ ਇਹਦੇ ਵਿੱਚੋਂ? ਵੀ ਆਹ ਦੇਖੋ ਤੁਸੀਂ ਕਿਤੇ ਦਿਖਾ ਦਿਓ ਮੈਨੂੰ ਕਿਤੇ ਕੋਈ ਰਹਿੰਦਾ ਤਾਂ। ਆਹ ਦੇਖ ਲਓ ਸਾਹਮਣੇ ਕਿਤੇ ਵੀ ਕੋਈ ਨਹੀਂ। ਤੇ ਬੰਦਾ ਕਹਿੰਦਾ ਵੀ ਮਿੱਟੀ ਵੀ ਚੱਕ ਥੱਲੋਂ। ਆਹ ਦੇਖੋ ਤਾਰਾਂ ਥੱਲੇ ਵੱਜਦੀਆਂ, ਆਹ ਦੇਖੋ ਤਾਰਾਂ ਦੇ ਨਿਸ਼ਾਨ, ਇੰਨੇ ਤਾਰਾਂ ਵੱਜੀਆਂ ਤੇ ਫਿਰ ਵੀ ਇਹਨਾਂ ਨੂੰ ਸਬਰ ਨਹੀਂ ਗਾ। ਜੇਕਰ ਮੀਂਹ ਆਏ ਤੇ ਫਿਰ ਵੀ ਤਾਂ ਜਰਦੇ ਆ।
ਤੇ ਹਾਲੀ ਵੀ ਕਹਿੰਦਾ ਕਟਰ ਥੱਲੇ ਕਰੋ।
ਅਜੇ ਹੋਰ ਹੈ, ਉਹਨਾਂ ਫਿਰ ਲਾਹ ਕੇ ਰੱਖ ਹੀ ਦੇਣੇ ਪਾਸੇ, ਕੱਲੀ ਫੀਡਰ ਨਾ ਵੱਢੀ ਉਹਨੇ।
ਮੈਂ ਤਾਂ ਟੁੱਟ ਕੇ ਬਹਿ ਗਿਆ, ਮੈਂ ਕਿਹਾ ਥੱਲੇ ਤੂੰ ਆਪ ਹੀ ਆਏ ਡਰਾਈਵਰ ਬਣ ਜਾ।
ਅੱਛਾ, ਨਹੀਂ ਉਹਨਾਂ ਆਖਿਆ ਵੀ ਕੱਢ ਰਹੀ ਤੂੰ ਥੱਲੇ ਲੱਗੇ ਪਾਸੇ ਲਾ ਕੇ ਰੱਖ ਦਿੰਦੇ, ਹੋਰ ਫਿਰ ਕੀ ਹੈ ਫੀਡਰ।
ਇੱਕ ਤਾਂ ਆਪ ਹੀ ਸੁਣਦੇ ਨਹੀਂ, ਆਦੀ ਚਲਾਉਂਦੇ ਤੇ ਬੰਦੇ ਰਾਜਸਥਾਨੀ ਪਤਾ ਤਾਂ ਕਿਆ ਹੋ ਜਾਏਗਾ।
ਯਾਰ ਤੂੰ ਵੀ ਰਾਜਸਥਾਨੀ ਹੈ।
ਉਹ ਰਾਜਸਥਾਨੀ, ਮੈਂ ਤਾਂ ਫਿਰ ਪੰਜਾਬ ਪੰਜਾਬ ਦਾ ਰਹਿਣ ਵਾਲਾ, ਬਾਹਰ ਦਾ ਫਿਰ ਕੀ ਰਾਜਸਥਾਨ ਦਾ।
ਨਹੀਂ ਹੈਗਾ ਤਾਂ ਰਾਜਸਥਾਨ 'ਚ ਹੈਂ। ਹੁਣ ਆਪਦੀ ਬਦਨਾਮੀ ਆਪ ਹੀ ਕੀਤੀ ਜਾਂਦਾ, ਕੀ ਗੱਲ ਹੈ?
ਕੋਈ ਨਹੀਂ, ਫਿਰ ਕੀ ਆ, ਰਾਜਸਥਾਨ ਆਪਾਂ ਰਹੇ ਪੰਜਾਬ ਜ਼ਿਆਦਾ, ਰਾਜਸਥਾਨ ਘੱਟ ਹੀ ਰਿਹਾ।
ਅੱਛਾ, ਯਾਨੀ ਕਿ ਹੈ ਤਾਂ ਹੱਦ ਤੇ ਹੈ ਤਾਂ ਰਾਜਸਥਾਨ ਦੇ ਜੇ ਬੈਰੀਆ।
ਹੂੰ ਰਾਜਸਥਾਨ ਤਾਂ ਹੈਗੇ ਆ, ਰਹਿ ਜਰਾ ਮੈਂ ਪੰਜਾਬ 'ਚ ਹੀ ਆ।
ਹਾਂ, ਅੱਛਾ, ਵੀ ਯਾਨੀ ਕਿ ਪੈਦਾ ਪੰਜਾਬ, ਪੈਦਾ ਪੰਜਾਬ ਦੀ ਤੇ ਹੈ ਰਾਜਸਥਾਨ 'ਚ, ਤੇ ਹੈ ਤਾਂ ਰਾਜਸਥਾਨੀ ਹੈ ਤੂੰ ਵੀ ਹੁਣ ਇਸ ਟਾਈਮ।
ਹਾਂ ਪੰਜਾਬ, ਹਾਂ ਪੰਜਾਬ 'ਚ ਆ, ਹਾਂ ਹਾਂ ਇਸ ਟਾਈਮ ਤਾਂ ਰਾਜਸਥਾਨ ਆ।
ਹਾਂ, ਤੇ ਬਸ ਆਪਣਾ ਕਿੰਨੇ ਟਾਈਮ ਦਾ ਕੰਮ ਰਹਿ ਗਿਆ ਇੱਥੇ? ਦੇਖੀ ਮਾੜਾ ਜਿਹਾ।
ਇੱਥੇ ਟਾਈਮ ਰਹਿ ਗਿਆ
ਡੇਢ ਘੰਟਾ ਲੱਗੇਗਾ ਹਨਾ?
ਦੋ ਘੰਟੇ ਲੱਗ ਜਾਣੇ ਆ, ਲੱਗ ਜਾਣੇ ਆ।
ਨਹੀਂ, ਦੋ ਨਹੀਂ ਲੱਗਦੇ। ਨਹੀਂ ਲਾ, ਇੱਧਰ ਘਟਦਾ ਜਾਣਾ।
ਹੁਣ ਟਾਈਮ ਕਿੰਨਾ ਹੋ ਗਿਆ? ਇੱਕ ਮਿੰਟ ਦੇਖ ਲਾਂ।
ਕਿੰਨਾ ਹੋ ਗਿਆ?
ਸਾਢੇ ਗਿਆਰਾਂ ਹੋ ਗਏ, ਸਾਢੇ ਸਾਢੇ ਬਾਰਾਂ ਫ੍ਰੀ ਹੋ ਜਾਣਗੇ, ਬਾਰਾਂ ਪੌਣੇ ਇੱਕ ਵਜੇ ਫ੍ਰੀ ਹੋ ਜਾਣਗੇ ਨਾ, ਇੱਕ ਵਜੇ ਫ੍ਰੀ ਹੋ ਜਾਣਗੇ,
ਸਾਢੇ ਗਿਆਰਾਂ, ਸਾਢੇ ਬਾਰਾਂ, ਇੱਕ ਇੱਕ ਵਜੇ ਦੇ ਲੱਗ ਹੋ ਜਾਏਗਾ ਨਾ? ਵਾਹਿਗੁਰੂ ਕਿਰਪਾ ਕਰੂਗਾ ਜੇ ਆਪਾਂ ਇੱਕ ਵਜੇ ਫ੍ਰੀ ਕਰ ਦੇਣੀ ਗੱਡੀ।
ਫ੍ਰੀ ਹੋ ਜਾਣਗੇ।
ਤੇ ਇੱਥੇ ਥੋੜੇ ਵੈਸੇ ਡਿੱਗੇ ਆ ਜਿੱਥੇ ਨਾ, ਉੱਥੇ ਮਾੜਾ ਜਿਹਾ ਥੋੜੇ ਸਮੱਸਿਆ ਆਉਂਦੀ ਆ, ਬਾਕੀ ਤਕਰੀਬਨ ਸਹੀ ਆ। ਇਹ ਜੇ ਡਿੱਗੇ ਆ ਮਾਂ, ਇਹ ਐ ਲੰਬੇ ਜਿਹੇ ਪਏ ਰੀਲ ਦੇ ਕੰਮ ਸੂਤਰ ਜਿਹਾ ਨਹੀਂ ਆਉਂਦਾ। ਉਹ ਇਹਨਾਂ ਕਰ ਲੈਂਦਾ ਸੈੱਟ ਜਿਹੜਾ ਕੱਟ ਜਿਹਾ ਬਣਾਇਆ ਸੀ ਉੱਥੇ, ਉਹ ਜਿਹੜਾ ਇਹ ਬੰਦੇ ਜੀ ਆਪਣੇ ਕੋਲੇ ਬਾਂਦਰਵਾੜਾ ਤੋਂ ਪਹੁੰਚ ਗਏ ਇੱਥੇ। ਇਹਨੂੰ ਪੁੱਛਦੇ ਵੀ ਕਿੰਨੀ ਦੂਰ ਆਏ ਇੱਥੋਂ, ਉੱਥੋਂ ਕਿੰਨੀ ਵਾ- कितने किलोमीटर पड़ता है बांदरवाड़ा से यहाँ सापला?
पचास किलोमीटर।
इतनी दूर आए तुम, ये किस किस काम के लिए आए आप इधर?
मशीन लेने।
मशीन खरीदने के लिए आए हो कोई काम करने के लिए?
हाँ, खर, खरीदने खरीदने।
है डॉक्टर?
मशीन खरीदना है।
नहीं खरीदना, ऐ- ऐसे मत बोलो वीडियो है।
अरे सच में मशीन खरीदने आई हम तो तेरी।
अच्छा, खरीदने के लिए आए हो। तो ए, कितना बचा तुम्हारा अभी मूंग काटने वाला?
यही है, अभी तो बीस बीघा तो हो गया ना, बीस बीघा के आसपास होगा।
कतरो तुम्हारा अकेले का?
अरे मेरा तो ग्यारह बीघा है।
तुम्हारा क्लास कितना
अभी है मेरा तीस एक बीघा है काटना।
तुम्हारे उस एरिया में? यानी कि पचास बीघा है उधर, सही बात है, इसलिए आए हो। तो मैं गड्डी और भेज देता कोई, तुम फोन कर दे।
नहीं नहीं नहीं,
अच्छा,
यही चाहिए,
गड्डी हमें बिट्टू की चाहिए।
क्या बात है। अच्छा, इसमें क्या खासियत है?
अरे इसमें खासियत है जिसमें
सोना है ये सोना।
ना सोना नहीं, बंदे बंदे पे डिपेंड होता है।
हाँ
हाँ, बंदा अच्छा हो ना तो सब अच्छा ही है। हाँ, सही बात है ना?
बिल्कुल
जो बंदा खराब हो तो फिर सब ही खराब है, ऐसी बात है ना? तो तुम्हारा कितना बचा हुआ है?
मेरा ग्यारह बीघा, ये एक ही जगह पूरा।
कहाँ कहाँ है? पार्टी करेंगे ना फिर तुम भैया?
हाँ फिर पार्टी करेंगे।
बिल्कुल। अरे क्या जो चाहिए वो कर लेना।
अच्छा, नहीं, तुम तुम इस चक्कर से आए हो कि ये शायद चला गया, आएगा ना आएगा वापस है।
ना नहीं नहीं,
हाँ बिल्कुल, ये तो यार देखो दिमाग में तो रहती है ना।
नहीं नहीं, ये मैंने जबान कर ली तो फिर तो मैं आऊंगा ही।
पैसे तभी तो देखे भेजे थे उधर से साथ।
पैसे तभी ले जा, ले जाने दे दूं, दे दूं। अभी तो हमारी जेब फुल है, अभी दे दूं।
तो दिख रहा था मेरे को जेब भर के चली इधर आके।
हाँ, इधर आके भरी, वहाँ तो कुछ नहीं था, वहाँ तो मेरे कपड़े ही उतार लेते लोगों ने।
ਆ ਦੇਖੋ ਜੀ, ਆਪਣੀ ਕੰਬਾਈਨ ਚੱਲ ਰਹੀ ਹੈ ਮਾਵਾਂ ਦੇ ਵਿੱਚ ਤਕਰੀਬਨ। ਆ ਦੇਖੋ, ਇਹਦੇ ਲੱਗੇ ਸੀ ਪਲਾਓ ਜੀ। ਆ ਦੇਖੋ, ਪਲਾਵਾਂ ਕਰਕੇ ਥੋੜੀ ਜਿਹੀ ਮਸ਼ੀਨ ਪਿੱਛੇ ਬੈਠ ਕੇ ਚੱਲ ਰਹੀ, ਇੰਜਣ ਤਾਂ ਹੀ ਲੋਡ ਲੈ ਰਿਹਾ। ਤੇ ਆਪਾਂ ਜਿਹਨਾਂ ਨਾਲ ਇਹ ਗੱਲ ਕੀਤੀ ਹੋਈ ਆ ਕਿ ਜੇਕਰ ਮਸ਼ੀਨ ਸਲਿੱਪ ਮਾਰ ਕੇ ਜਾਂ ਧੂੰਆਂ ਮਾਰ ਕੇ ਚੱਲੇਗਾ ਨਾ, ਇੰਜਣ ਧੂੰਆਂ ਮਾਰੇਗਾ ਤੇ ਤੁਹਾਨੂੰ ਪੈਸੇ ਵੱਧ ਲੱਗਣਗੇ। ਉਹ ਧੂੰਏ ਵੱਲੇ ਵੇਖੀ ਜਾਂਦੇ ਆ ਵੀ ਧੂੰਆਂ ਮਾਰਦਾ ਨਾ ਯਾਰ, ਬਾਰਾਂ ਸੌ ਦਿਆਂਗਾ ਮੈਂ। ਤੇ ਚੱਕਰ ਧੂੰਏ ਦਾ, ਧੂੰਏ ਕਰਕੇ ਤੇਲ ਵੱਧ ਖਾਵੇਗਾ। ਪਹਿਲੇ ਅਸੀਂ ਵੱਢ ਕੇ ਆਏ ਉੱਥੇ, ਉੱਥੇ ਪਲੋ ਵਗੈਰਾ ਨਹੀਂ ਸੀ ਕੁਝ ਵੀ, ਉੱਥੇ ਮਸ਼ੀਨ ਸਹੀ ਚੱਲੀ ਆ ਬਿਲਕੁਲ। ਇੱਥੇ ਪਲੋ ਲੱਗੇ ਆ, ਇੱਥੇ ਥੋੜਾ ਲੋਡ ਪੈਂਦਾ ਤੇ ਬੰਦਾ ਖੁਸ਼ ਹੋ ਗਿਆ ਜਿਹਦੇ ਵੱਢਣ ਆਇਆ। ਦੱਸਣ ਲੱਗਾ ਮਸ਼ੀਨ ਆਪਣੇ ਕੱਟ ਰਹੀ ਹੈ ਗੱਡੀ। ਤੇ ਆਪਾਂ ਜੀ ਹੁਣ ਡੀਜ਼ਲ ਦਾ ਵੀ ਮੈਨੂੰ ਲੱਗਦਾ ਪ੍ਰਬੰਧ ਕਰਨਾ ਪਊਗਾ। ਤੇ ਬਾਕੀ ਜੀ ਜੈ ਸੂਰੀ ਪਾਣੀ ਲੈ ਕੇ ਆ ਗਿਆ, ਇਹਨਾਂ ਨਾਲ ਕਰਾਉਂਦੇ ਤੁਹਾਨੂੰ ਗੱਲਬਾਤ। ਇੱਧਰ ਆ ਓਏ, ਇਹ ਬੰਦੇ ਆਪਣਾ ਉਹ ਕਿੱਥੋਂ ਆਏ ਆ ਪਤਾ ਹੀ ਲੱਭ ਲਿਆ ਹੀ ਇਹਨਾਂ ਨੇ।
ਉਹੀ ਕਹੀ ਜਾਂਦਾ ਮਗਰ ਆ ਹੀ
ਪੁੱਛ ਵੀ ਕਿਵੇਂ ਆਏ ਸਾਡੇ ਮਗਰ, ਪੁੱਛ ਇਹਨਾਂ ਨੂੰ, कैसे आए हो आप?
ਦੱਸੋ ਵੀ ਕਿਵੇਂ ਆਏ ਵੇ?
हिंदी में बात करो, ऐसे नहीं, ऐसे तो
कैसे आए हो?
बिट्टू से मिलना है,
ਬਿੱਟੂ ਸੇ ਮਿਲਣਾ ਹੈ?
हाँ, ये हमारा ये कहना कि हमारा मन नहीं लगता जब तुम निकल जाते हो ना।
अपना यार है बिट्टू।
ये तो ये तो खासियत हमारे में है, कहाँ भी हम जाते हैं ना वही बोलता है, या तो तो फोन नहीं करता, कभी आया नहीं, कभी मिलने नहीं आया। ये सभी बोलते हैं मेरे को कि भैया मिलने आया करो, फोन फोन किया करो। क्या तुम्हारे को भी ऐसे लग रहा है कि मैं फोन करूँ आपसे?
मैं कर रहा हूँ ना फोन तो।
तुम कहाँ किया? मैंने किया कल तेरे को।
कर क्या मैंने किया कब? एक बार भी फोन नहीं किया।
डॉक्टर के चार फोन आ चुके, तुम्हारा एक भी नहीं आया।
नहीं मैंने किया तो देख लेना, एक बार भी तो।
मैं लगता मैं लगता आपको आपकी खेती से मतलब है, मेरे से कोई मतलब नहीं आया है ना?
अरे वो कैलाश के चक्कर में किया था वापस तूने फोन,
हाँ डॉक्टर, ऐसी बात है ना, इसको अपनी खेती से मतलब है, मेरे से तो नहीं आया कुछ भी।
नहीं नहीं खैर देखो यार, अपना धंधा है, उससे मतलब तो ये होना चाहिए, लेकिन ऐसी बात नहीं है।
हम्म।
दिल मिला इसलिए तो यहाँ तक मिलने आए हैं तेरे से।
तुम्हारा दस हम्म, तुम्हारा धंधा कैसा चल रहा है?
अपना बिल्कुल फर्स्ट क्लास चल रहा है।
तो सामान लेके आए नहीं आज?
आज टीके वाला सामान नहीं लेके आया, वरना
क्यों नहीं लेके आया? इसको लगा देता एक। ਤੂੰ ਲਵਾਣੇ ਟੀਕਾ। ਅਦੇ ਜਿਵੇਂ ਸੁੱਕਾ ਥਾਂ ਹੁੰਦਾ ਉੱਥੇ ਘਟ ਜਾਂਦਾ ਡੀਜ਼ਲ, ਯਾਨੀ ਕਿ ਧੂੰਆਂ ਕਮ ਮਾਰਦਾ, ਜੇ ਗਿੱਲਾ ਆਤਾ ਵਹਾਂ ਧੂੰਆਂ ਮਾਰਦਾ।
वो तो दिख जाता ना वैसे।
ਹੂੰ ਹੂੰ ਤੇ ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਜੀ। ਆਪਾਂ ਹੁਣ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਵੀਰਾਂ ਨੂੰ।
अरे साथ में ले ले हमको ले।